ਛੱਡ ਦਿਲਾ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦਵਾਰੇ। ਛੱਡ ਦਿਲਾ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦਵਾਰੇ। ਵਿਗੜੇ ਹੋਏ ਕੰਮ ਸਾਰੇ ਗੁਰੂ ਹੀ ਸਵਾਰੇ, ਚੱਲੀਏ ਗੁਰੂ ਦੇ ਦਵਾਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦਵਾਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦਵਾਰੇ। ਖੱਟਿਆ ਨ ਪਾਇਆ ਕੁਝ ਜੂਨ ਐਵੇਂ ਗਾਲਤੀ, ਰੱਖਦਾ ਖਬਰ ਪੂਰੀ ਗੁਰੂ ਤੇਰੇ ਹਾਲ ਦੀ। ਖੱਟਿਆ ਨ ਪਾਇਆ ਕੁਝ ਜੂਨ ਐਵੇਂ ਗਾਲਤੀ, ਰੱਖਦਾ ਖਬਰ ਪੂਰੀ ਗੁਰੂ ਤੇਰੇ ਹਾਲ ਦੀ। ਲਾਲਚ ਚ ਆ ਕੇ ਕੀਤੇ ਕਰਮ ਨੇ ਮਾੜੇ, ਚੱਲੀਏ ਗੁਰੂ ਦੇ ਦਵਾਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦਵਾਰੇ। ਸੁਪਿਆ ਨ ਸਾਡਾ ਕੁਝ ਗੁਰੂ ਸਭ ਜਾਣਦਾ, ਔਖੀ ਹੋਵੇ ਸੌਖੀ ਹਰ ਘੜੀ ਨੂੰ ਪਸਾਨਦਾ। ਸੁਪਿਆ ਨ ਸਾਡਾ ਕੁਝ ਗੁਰੂ ਸਭ ਜਾਣਦਾ, ਔਖੀ ਹੋਵੇ ਸੌਖੀ ਹਰ ਘੜੀ ਨੂੰ ਪਸਾਨਦਾ। ਕਿਹੜੀ ਬਾਜੀ ਜਿੱਤੀ ਅਸੀਂ, ਕਿਹੜੀ ਬਾਜੀ ਹਾਰੇ, ਚੱਲੀਏ ਗੁਰੂ ਦੇ ਦਵਾਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦਵਾਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦਵਾਰੇ। ਰਹਿਮਤਾਂ ਦਾ ਸਾਗਰ ਹੈ ਓ ਮਿਹਰ ਦਾ ਖਜ਼ਾਨਾ ਏ, ਭੁੱਲਾਂ ਬਖਸ਼ਾਵੇ ਉਸ ਤੋਂ ਸਾਰਾ ਹੀ ਜ਼ਮਾਨਾ ਏ। ਰਹਿਮਤਾਂ ਦਾ ਸਾਗਰ ਹੈ ਓ ਮਿਹਰ ਦਾ ਖਜ਼ਾਨਾ ਏ, ਭੁੱਲਾਂ ਬਖਸ਼ਾਵੇ ਉਸ ਤੋਂ ਸਾਰਾ ਹੀ ਜ਼ਮਾਨਾ ਏ। ਕਲ ਯੁੱਗ ਵਿੱਚ ਉਸਦੇ ਰੰਗ ਨੇ ਨਿਆਰੇ, ਚੱਲੀਏ ਗੁਰੂ ਦੇ ਦਵਾਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦਵਾਰੇ। ਵਿਗੜੇ ਹੋਏ ਕੰਮ ਸਾਰੇ ਗੁਰੂ ਹੀ ਸਵਾਰੇ, ਚੱਲੀਏ ਗੁਰੂ ਦੇ ਦਵਾਰੇ।
ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦਵਾਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦਵਾਰੇ ਓ। ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ। ਦਾਤਾ ਨਾ ਨਿਵਾਜਿਆ ਮੈਨੂੰ, ਦਾਤਾ ਨਾ ਨਿਵਾਜਿਆ ਮੈਨੂੰ, ਤੇਰਾ ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ। ਮਾਨ ਮਰਿਆਦਾ ਬਖਸ਼ੀ, ਬਖਸ਼ੀ ਦੁਨੀਆਦਾਰੀ ਤੂੰ। ਸੁੱਖ ਦਿੱਤਾ, ਦੁੱਖ ਦਿੱਤਾ, ਖੁਸ਼ੀ ਦਿੱਤੀ ਸਾਰੀ ਤੂੰ। ਮਾਨ ਮਰਿਆਦਾ ਬਖਸ਼ੀ, ਬਖਸ਼ੀ ਦੁਨੀਆਦਾਰੀ ਤੂੰ। ਸੁੱਖ ਦਿੱਤਾ, ਦੁੱਖ ਦਿੱਤਾ, ਖੁਸ਼ੀ ਦਿੱਤੀ ਸਾਰੀ ਤੂੰ। ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ। ਦਾਤਾ ਨਾ ਨਿਵਾਜਿਆ ਮੈਨੂੰ, ਦਾਤਾ ਨਾ ਨਿਵਾਜਿਆ ਮੈਨੂੰ, ਤੇਰਾ ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ। ਅਨਮੋਲ ਜੂਨਾਂ ਵਿੱਚ ਜੂਨ ਇਨਸਾਨ ਦੀ, ਬਖਸ਼ਿਸ਼ ਕੀਤੀ ਮੈਨੂੰ ਮੇਰੀ ਪਹਿਚਾਨ ਦੀ। ਅਨਮੋਲ ਜੂਨਾਂ ਵਿੱਚ ਜੂਨ ਇਨਸਾਨ ਦੀ, ਬਖਸ਼ਿਸ਼ ਕੀਤੀ ਮੈਨੂੰ ਮੇਰੀ ਪਹਿਚਾਨ ਦੀ। ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ। ਦਾਤਾ ਨਾ ਨਿਵਾਜਿਆ ਮੈਨੂੰ, ਦਾਤਾ ਨਾ ਨਿਵਾਜਿਆ ਮੈਨੂੰ, ਤੇਰਾ ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ।
ਨਾਮਦਾਨ ਸੇਵਾ ਦਿੱਤੀ, ਦਿੱਤਾ ਸਤ ਸੰਗ ਜੀ। ਅੰਮ੍ਰਿਤ ਵੇਲੇ ਹੋਵੇਂ ਸਾਡੇ ਅੰਗ ਸੰਗ ਜੀ। ਨਾਮਦਾਨ ਸੇਵਾ ਦਿੱਤੀ, ਦਿੱਤਾ ਸਤ ਸੰਗ ਜੀ। ਅੰਮ੍ਰਿਤ ਵੇਲੇ ਹੋਵੇਂ ਸਾਡੇ ਅੰਗ ਸੰਗ ਜੀ। ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ। ਦਾਤਾ ਨਾ ਨਿਵਾਜਿਆ ਮੈਨੂੰ, ਦਾਤਾ ਨਾ ਨਿਵਾਜਿਆ ਮੈਨੂੰ ਤੇਰਾ ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ। ਮਿਹਰ ਕਰੋ ਬਾਬਾ ਜੀ, ਮਨ ਕਦੇ ਡੋਲੇ ਨਾ। ਹੀਰਿਆਂ ਨੂੰ ਛੱਡ ਕਦੇ ਕੌਡੀਆਂ ਨੂੰ ਗੋਲੇ ਨਾ। ਮਿਹਰ ਕਰੋ ਬਾਬਾ ਜੀ, ਮਨ ਕਦੇ ਡੋਲੇ ਨਾ। ਹੀਰਿਆਂ ਨੂੰ ਛੱਡ ਕਦੇ ਕੌਡੀਆਂ ਨੂੰ ਗੋਲੇ ਨਾ। ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ। ਦਾਤਾ ਨਾ ਨਿਵਾਜਿਆ ਮੈਨੂੰ, ਦਾਤਾ ਨਾ ਨਿਵਾਜਿਆ ਮੈਨੂੰ ਤੇਰਾ ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ, ਸ਼ੁਕਰਾਨਾ ਦਾਤਿਆ।
ਡੇਰੇ ਵਾਲਿਆ, ਡੇਰੇ ਵਾਲਿਆ, ਡੇਰੇ ਵਾਲਿਆ, ਤੂੰ ਜੱਗ ਸਾਰਾ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਡੇਰੇ ਵਾਲਿਆ, ਤੂੰ ਜੱਗ ਸਾਰਾ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਕਾਤੋਂ ਦਸਮ ਦੁਆਰ ਜਿੰਦਾ ਮਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਬੁਰੀਆਂ ਜੋ ਆਦਤਾਂ ਸੀ ਤੂੰ ਹੀ ਤਾਂ ਛੁਡਾਈਆਂ ਨੇ, ਨਾਮ ਦੀਆਂ ਦਾਤਾਂ ਦਾਤਾ ਝੋਲੀ ਸਾਡੀ ਪਾਈਆਂ ਨੇ। ਬੁਰੀਆਂ ਜੋ ਆਦਤਾਂ ਸੀ ਤੂੰ ਹੀ ਤਾਂ ਛੁਡਾਈਆਂ ਨੇ, ਨਾਮ ਦੀਆਂ ਦਾਤਾਂ ਦਾਤਾ ਝੋਲੀ ਸਾਡੀ ਪਾਈਆਂ ਨੇ। ਮੈਨੂੰ ਡਿੱਗੇ ਹੋਏ ਨੂੰ ਤੂੰ ਹੀ ਤਾਂ ਸਵਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ।
ਮੈਨੂੰ ਡਿੱਗੇ ਹੋਏ ਨੂੰ ਤੂੰ ਹੀ ਤਾਂ ਸਵਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਕਤ ਦਸਮ ਦੁਆਰ ਜਿੰਦਾ ਮਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਸਦਕੇ ਮੈਂ ਜਾਵਾਂ ਦਾਤਾ ਜਿੰਨਾ ਤੈਨੂੰ ਪਾਲਿਆ, ਜਨਮਾਂ ਦਾ ਫੇਰਾ ਜਿੰਨਾ ਇੱਥੇ ਹੀ ਮੁਕਾ ਲਿਆ। ਸਦਕੇ ਮੈਂ ਜਾਵਾਂ ਦਾਤਾ ਜਿੰਨਾ ਤੈਨੂੰ ਪਾਲਿਆ, ਜਨਮਾਂ ਦਾ ਫੇਰਾ ਜਿੰਨਾ ਇੱਥੇ ਹੀ ਮੁਕਾ ਲਿਆ। ਤਾਰ ਸਾਨੂੰ ਜਿਵੇਂ ਉਹਨਾਂ ਨੂੰ ਤੂੰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਤਾਰ ਸਾਨੂੰ ਜਿਵੇਂ ਉਹਨਾਂ ਨੂੰ ਤੂੰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਕਤ ਦਸਮ ਦੁਆਰ ਜਿੰਦਾ ਮਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਤੇਰੀਆਂ ਤੂੰ ਜਾਣੇ ਦਾਤਾ ਅਸੀਂ ਮਨ ਭੋਲ ਹਾਂ, ਆਪਣੇ ਹੀ ਕਰਮਾਂ ਤੋਂ ਅਸੀਂ ਡਾਵਾਂ ਡੋਲ ਹਾਂ। ਤੇਰੀਆਂ ਤੂੰ ਜਾਣੇ ਦਾਤਾ ਅਸੀਂ ਮਨ ਭੋਲ ਹਾਂ, ਆਪਣੇ ਹੀ ਕਰਮਾਂ ਤੋਂ ਅਸੀਂ ਡਾਵਾਂ ਡੋਲ ਹਾਂ। ਤੇਰੇ ਚਰਨਾਂ 'ਚ ਅਸੀਂ ਆਪਾ ਵਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਤੇਰੇ ਚਰਨਾਂ 'ਚ ਅਸੀਂ ਆਪਾ ਵਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਗੁਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਡੇਰੇ ਵਾਲਿਆ ਤੂੰ ਜੱਗ ਸਾਰਾ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਡੇਰੇ ਵਾਲਿਆ ਤੂੰ ਜੱਗ ਸਾਰਾ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਕਤ ਦਸਮ ਦੁਆਰ ਜਿੰਦ ਮਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਮੈਂ ਤਾਂ ਗੁਰੂ ਜੀ ਦੇ ਹੋਈ ਵਸੀਭੂਤ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ।
ਧੰਨ ਹੋਏ ਭਾਗ ਮੇਰੇ ਗੁਰਾਂ ਦਿੱਤਾ ਦਰਸ਼ਨ, ਦੂਰ ਹੋਈ ਗੁਰੂ ਨਾ ਮਿਲਾਪ ਵਾਲੀ ਅੜਚਨ। ਧੰਨ ਹੋਏ ਭਾਗ ਮੇਰੇ ਗੁਰਾਂ ਦਿੱਤਾ ਦਰਸ਼ਨ, ਦੂਰ ਹੋਈ ਗੁਰੂ ਨਾ ਮਿਲਾਪ ਵਾਲੀ ਅੜਚਨ। ਹੁਣ ਸੋਹਣੀ ਹੋਵਾਂ ਹੋਵਾਂ ਜਾਂ ਕਰੂਪ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਮਿਲ ਜਾਵੇ ਹੀਰਾ ਜਿਹਨੂੰ ਪੁੱਛ ਕਾਤੋਂ ਕੌਡੀਆਂ ਨੂੰ, ਗੁਰੂ ਹੋਵੇ ਵੈਦ ਜੀ ਦਾ ਡਰ ਕਾਹਦਾ ਰੋਗੀਆਂ ਨੂੰ। ਮਿਲ ਜਾਵੇ ਹੀਰਾ ਜਿਹਨੂੰ ਪੁੱਛੇ ਕਾਤੋਂ ਕੌਡੀਆਂ ਨੂੰ, ਗੁਰੂ ਹੋਵੇ ਵੈਦ ਜੀ ਦਾ ਡਰ ਕਾਹਦਾ ਰੋਗੀਆਂ ਨੂੰ। ਪੀਵਾਂ ਗੁਰੂ ਜੀ ਦਾ ਦਿੱਤਾ ਨਾਮ ਸੂਪ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਤੇਰੀਆਂ ਨੂੰ ਤੂੰ ਹੀ ਜਾਣੇ ਮੇਰੇ ਗੁਰੂ ਦਾਤਿਆ, ਮੇਰਾ ਦੇ ਮੁਰੀਦ ਅਸੀਂ ਮੇਰਾ ਕਰ ਦਾਤਿਆ। ਤੇਰੀਆਂ ਨੂੰ ਤੂੰ ਹੀ ਜਾਣੇ ਮੇਰੇ ਗੁਰੂ ਦਾਤਿਆ, ਮੇਰਾ ਦੇ ਮੁਰੀਦ ਅਸੀਂ ਮੇਰਾ ਕਰ ਦਾਤਿਆ। ਕਦੇ ਨਿਕਲੇ ਨਾ ਦਿਲੋਂ ਸਾਡੇ ਹੂਕ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਮੈਂ ਤਾਂ ਗੁਰੂ ਜੀ ਦੇ ਹੋਈ ਵਸੀਭੂਤ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਜੀ ਸੁਰਮਾ ਮੈਂ ਕੀ ਕਰਨਾ।